ਘਿਓ ਮਿਲਦਾ ਪੰਦਰਾਂ ਲੀਟਰ ਦਾ ਆ, ਤੁਹਾਨੂੰ ਮਿਲ ਜੂਗਾ ਤੇਈ ਸੌ ਚਾਲੀ ਰੁਪਏ ਦਾ। ਇਹ ਦੇਖੋ ਲਿਖਿਆ ਹੋਇਆ ਆ। ਤੇ ਗਗਨ ਜਿਹੜਾ ਆ ਡਾਲਡਾ ਘਿਓ ਆ, ਇਹ ਪੰਦਰਾਂ ਲੀਟਰ ਦਾ ਤੇਈ ਸੌ ਚਾਲੀ ਰੁਪਏ ਦਾ, ਤੇਈ ਸੌ ਚਾਲੀ ਰੁਪਏ ਦਾ। ਜਿਹੜਾ ਹੈਗੀ ਆ ਰਿਫਾਇੰਡ ਦਾ, ਇਹ ਅਠਾਰਾਂ ਸੌ ਸੱਠ ਰੁਪਏ ਦਾ ਡੱਬਾ। ਤੁਹਾਨੂੰ ਕਸਤੂਰੀ ਮੇਥੀ ਹੈ, ਜੇ ਤੁਸੀਂ ਡੱਬੀ ਛੋਟੀ ਡੱਬੀ ਲੈਣੀ ਹੈ ਵੀਹ ਰੁਪਏ 'ਚ, ਇਹ ਵੀ ਤੁਹਾਨੂੰ ਮਿਲ ਜੂਗੀ ਜੀ। ਇੱਧਰ ਥੱਲੇ ਵੀ ਧਨੀਆ ਪਾਊਡਰ ਵੀ ਤੁਹਾਨੂੰ ਮਿਲ ਜੂਗਾ, ਧਨੀਆ ਪਾਊਡਰ ਵੀ ਲੱਗਾ ਹੋਇਆ ਥੱਲੇ ਵੀ, ਕਾਫੀ ਇੱਦਾਂ ਸਮਾਨ ਲੱਗਾ ਹੋਇਆ। ਮਤਲਬ ਰਸੋਈ ਦਾ ਸਾਰਾ ਕਿਚਨ ਦਾ ਹੀ ਸਮਾਨ ਆ, ਜਿਹੜਾ ਕਿਚਨ 'ਚ ਵਰਤਣ ਵਾਲਾ ਸਮਾਨ ਆ ਜਿਹੜਾ ਤੁਹਾਨੂੰ ਦਿਖਾ ਰਹੇ ਆ। ਆਵਾਂਗੇ ਨਵੀਂ ਵੈਰਾਈਟੀ ਆਈ ਹੈ ਜਿਹੜੀ। ਤੇ ਇਹ ਏਰੀਅਲ ਏਰੀਅਲ ਜਿਹੜਾ ਤਿੰਨ ਸੌ ਸੱਠ ਰੁਪਏ ਦਾ ਆ, ਤੇ ਇਹ ਵੀ ਤੁਹਾਨੂੰ ਮਿਲ ਜੂਗਾ ਪੰਜ ਸੌ ਪਚਾਸੀ ਰੁਪਏ ਦਾ। ਤਿੰਨ ਪੁਆਇੰਟ ਦੋ ਲੀਟਰ, ਤਿੰਨ ਪੁਆਇੰਟ ਦੋ ਲੀਟਰ ਵੱਡਾ ਆ, ਇਹ ਲੀਟਰ ਦਾ ਹੋਣਾ ਆ। ਤੇ ਇੱਦਾਂ ਕਰਕੇ ਤੁਹਾਨੂੰ ਏਰੀਅਲ ਦੇ ਮਿਲ ਜੂਗੇ ਬਿਮ। ਜੀ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹਨਾ, ਤੇ ਕੱਲ੍ਹ ਤੁਸੀਂ ਦੇਖਿਆ ਸੀ woman collection ਦਾ ਭਾਗ ਪਹਿਲਾ ਤੇ ਭਾਗ ਦੂਜਾ ਅੱਜ ਦਿਖਾਵਾਂਗੇ। ਤੇ ਵੀਡੀਓ ਵਧੀਆ ਲੱਗਦੀ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਇਹ ਦੇਖੋ ਜੀ, ਚਲੋ ਜੀ ਦੇਖਦੇ ਹਾਂ ਦੂਜਾ ਭਾਗ। ਦੂਜੇ ਭਾਗ 'ਚ ਜੋ ਰਹਿ ਗਿਆ ਸੀ ਪਿਛਲੇ ਭਾਗ 'ਚ ਜੋ ਦਿਖਾਇਆ, ਉਸ ਤੋਂ ਅਗਲੇ ਅਗਲਾ ਵੀਡੀਓ ਦਿਖਾਵਾਂਗੇ, ਜੋ ਜੋ ਰਹਿ ਗਿਆ ਸੀ ਉਹਦੇ ਵਿੱਚ, ਕਿਉਂਕਿ ਵੀਡੀਓ ਬਹੁਤ ਲੰਬੀ ਬਣ ਗਈ ਸੀ, ਚੌਂਤੀ ਪੈਂਤੀ ਮਿੰਟ ਦੀ ਵੀਡੀਓ ਬਣ ਗਈ ਸੀ। ਤੇ ਉਹਦੇ ਵਿੱਚ ਸਾਨੂੰ ਚੌਂਤੀ ਮਿੰਟ ਪੈਂਤੀ ਮਿੰਟ ਜੇ ਪਾਉਂਦੇ ਤੇ ਛੱਤੀ ਸੈਂਤੀ ਮਿੰਟ ਦੀ ਹੋ ਹੀ ਜਾਂਦੀ ਹੈ ਨਾ, ਤੇ ਥੋੜ੍ਹੀਆਂ ਕਲਿੱਪਾਂ ਕੱਟ ਕੇ ਪਾਓ। ਤੇ ਬਾਕੀ ਦੋ ਭਾਗ ਬਣਾਏ ਉਹਦੇ, ਉਹ ਕੱਲ੍ਹ ਪਾਤਾ ਭਾਗ ਤੇ ਅੱਜ ਦੂਜਾ ਭਾਗ ਵਾ। ਤੇ ਇਹਨੂੰ ਵੀ ਇੱਦਾਂ ਭਾ ਵੀਡੀਓ ਉਹੀ ਸ਼ਨੀਵਾਰ ਦੀ ਬਣੀ ਹੋਈ ਆ, ਉਹਦੇ ਦੋ ਭਾਗ ਬਣੇ ਆ, ਤੇ ਦੂਜਾ ਪਾਰਟ ਦਾ ਤੁਸੀਂ ਅੱਜ ਇੰਜੋਏ ਕਰਿਓ। ਤੇ ਚਲੋ ਜੀ ਇੰਜੋਏ ਕਰੋ। ਇੱਧਰ ਆਹ ਪਕੌੜੀਆਂ ਵੀ ਹੈਗੀਆਂ ਆ, ਆਹ ਦੇਖੋ ਮੋਟੀਆਂ ਪਕੌੜੀਆਂ ਵੀ ਹੈਗੀਆਂ ਆ, ਤੇ ਆਹ ਮੱਠੀਆਂ ਤੇ ਸਾਰਾ ਸਮਾਨ।
ਇਹ ਸਾਰੇ ਲੈ ਲੈ ਹੈਦਰ ਵੀ।
ਹਾਂ, ਤੇ ਆਹ ਵੀ ਤੁਸੀਂ ਆਹ ਵੀ ਅੱਗੇ ਸੀਗਾ, ਉਹ ਫਿਰ ਹਟ ਗਿਆ ਸੀ। ਆਹ ਆਣਾ ਚਿਪਸ ਜੇ, ਆਹ ਵੀ ਚਿਪਸ ਤੁਹਾਨੂੰ ਮਿਲ ਜੂਗੇ।
ਮਹਿੰਗੇ ਆ ਪਰ ਇਹ।
ਹਾਂ
ਅਮਰੂੰਡਾ ਵੀ
ਹਾਂ, ਤੇ ਮਰੂੰਡਾ ਵੀ ਹੈਗਾ ਆ। ਤੇ ਜਿਹਨਾਂ ਨੇ ਵਰਤ ਵਾਸਤੇ ਸੀਲ ਸੀਲ ਲਿਜਾਣੀ ਹੋਵੇ, ਉਹ ਵੀ ਮਿਲ ਜੂਗੀ, ਮਰੂੰਡਾ ਮਿਲ ਜੂਗਾ। ਇਹ ਵਰਤ ਵਾਸਤੇ ਜਿਨ੍ਹਾਂ ਨੇ ਵਰਤ ਰੱਖਦੇ, ਸੋਮਵਾਰ ਦੇ ਵਰਤ ਰੱਖਦੇ, ਸੀਲ ਲਿਜਾਣੀ ਹੈ, ਸੀਲ ਵੀ ਮਿਲ ਜੂਗੀ। ਤੇ ਬਹੁਤ ਸਾਰਾ ਸਮਾਨ, ਮਤਲਬ ਕਿ ਨਵਾਂ ਵੀ ਬਹੁਤ ਸਾਰਾ ਆਇਆ ਤੇ ਪੁਰਾਣਾ ਵੀ ਹੈਗਾ ਆ। ਤੇ ਜਿਹੜਾ ਚੱਕਰੀ ਹੋਈ ਵਿੱਚ ਵਿੱਚ ਭੁਜੀਏ ਵੀ ਨਵੇਂ ਆਏ ਆ ਨਾ, ਤੇ ਬਿਸਕੁਟ ਆ ਗਏ ਦੇਸੀ ਘੇ ਦੇ ਦਾ ਬਹੁਤ ਸਾਰਾ ਸਮਾਨ ਨਵਾਂ ਆਇਆ।
ਇਹ ਸਾਰੇ ਫਰਾਈ ਕਰਨੇ ਵਾਲੇ ਆ।
ਹਾਂ, ਇਹ ਵੀ ਫਰਾਈ ਕਰ ਵਾਈਟ ਤੁਹਾਨੂੰ ਹੈ ਨਾ ਮਿਲ ਜੂਗਾ, ਲਿਕੁਇਡ ਡਿਟਰਜੈਂਟ ਲਿਕੁਇਡ ਮਿਲ ਜੂਗਾ ਅਲਟਰਾ ਵਾਈਟ ਦਾ। ਇਹ ਹੈਗਾ ਸੱਠ ਰੁਪਏ ਦਾ, ਸੱਠ ਰੁਪਏ 'ਚ ਲੱਗਾ ਹੋਇਆ ਆ। ਤੇ ਛੋਟੀ ਪੈਕਿੰਗ ਸੱਠ ਰੁਪਏ 'ਚ, ਵੱਡੀ ਪੈਕਿੰਗ ਜ਼ਿਆਦਾ ਹੋਊਗੀ ਛੋਟੀ। ਤੇ ਇੱਧਰ ਤੁਹਾਨੂੰ ਸਰਫ ਐਕਸਲ ਮਿਲ ਜੂਗਾ, ਹੈਨਕੋ ਮਿਲ ਜੂਗਾ, ਸਰਫ ਐਕਸਲ ਮਿਲ ਜੂਗਾ। ਇਹ ਪਝੱਤਰ ਰੁਪਏ ਦਾ ਅਲਟਰਾ ਵਾਈਟ, ਇਹ ਪਝੱਤਰ ਰੁਪਏ 'ਚ ਲਿਖਿਆ ਹੋਇਆ ਅਲਟਰਾ ਵਾਈਟ। ਤੇ ਇੱਧਰ ਭਾਂਡੇ ਮਾਂਜਣ ਵਾਲਾ ਲਿਕੁਇਡ ਵੀ ਤੁਹਾਨੂੰ ਮਿਲ ਜੂਗਾ, ਕੰਫਰਟ ਵੀ ਮਿਲ ਜੂਗਾ ਤੇ ਲਾਈਜ਼ੋਲ ਵੀ ਮਿਲ ਜੂਗਾ।
ਆਹ ਕੀ
ਵਿਮ ਵਿਮ ਇੱਧਰ ਵਿਮ ਤੁਹਾਨੂੰ ਮਿਲ ਜੂਗਾ ਸਵਾ ਤਿੰਨ ਸੌ ਦਾ, ਤਿੰਨ ਸੌ ਪੰਦਰਾਂ ਰੁਪਏ ਦਾ ਵਿਮ ਵੀ ਮਿਲ ਜੂਗਾ। ਤੇ ਇੱਧਰ ਮਿਸਟਰ, ਤੇ ਏਅਰਟੈਲ ਦਾ ਸੁਪਰ ਵੈਲਿਊ ਤਿੰਨ ਸੌ ਸੱਠ ਰੁਪਏ ਦਾ ਇਹ ਮਿਲ ਜੂਗਾ। ਏਅਰ ਏਅਰਟੈਲ ਏਰੀਅਲ, ਸੋਰੀ, ਏਰੀਅਲ 'ਚ ਤਿੰਨ ਸੌ, ਹਾਂ ਦਿਖਾਉਂਦੇ ਆ, ਉੱਧਰ ਹੀ ਘੁੰਮ ਕੇ ਆਉਂਦੇ ਆ ਨਾ ਉੱਧਰ। ਅਤੇ ਬਹੁਤ ਸਾਰੀ ਇੱਥੇ ਨਵੀਂ ਵਰਾਇਟੀ ਬਹੁਤ ਸਾਰੀ ਆਈ ਆ, ਉਹ ਵੀ ਤੁਹਾਨੂੰ ਹੋਰ ਵੀ ਦਿਖਾਵਾਂਗੇ, ਨਵੀਂ ਵਰਾਇਟੀ ਆਈ ਹੈ ਜਿਹੜੀ। ਅਤੇ ਏਅਰ ਏਰੀਅਲ ਏਰੀਅਲ ਜਿਹੜਾ ਤਿੰਨ ਸੌ ਸੱਠ ਰੁਪਏ ਦਾ ਆ ਅਤੇ ਇਹ ਵੀ ਤੁਹਾਨੂੰ ਮਿਲ ਜੂਗਾ ਪੰਜ ਸੌ ਪਚਾਸੀ ਰੁਪਏ ਦਾ, ਤਿੰਨ ਪੁਆਇੰਟ ਦੋ ਲੀਟਰ, ਤਿੰਨ ਪੁਆਇੰਟ ਦੋ ਲੀਟਰ ਵੱਡਾ ਆ, ਇਹ ਲੀਟਰ ਦਾ ਹੋਣਾ ਆ। ਅਤੇ ਇੱਦਾਂ ਕਰਕੇ ਤੁਹਾਨੂੰ ਏਰੀਅਲ ਦੇ ਮਿਲ ਜੂਗੇ, ਵਿਮ ਦੇ ਮਿਲ ਜੂਗੇ, ਵਿਮ ਦੀਆਂ ਬੋਤਲਾਂ ਮਿਲ ਜੂਗੀਆਂ ਕਾਫੀ ਸਾਰੀਆਂ। ਅਤੇ ਇਹ ਲਾਈਜ਼ ਇੱਧਰ ਪ੍ਰਿਲ ਪ੍ਰਿਲ ਦੀ ਮਿਲ ਜੂਗੀ ਤੁਹਾਨੂੰ ਤਿੰਨ ਸੌ ਚਾਲੀ ਰੁਪਏ 'ਚ, ਪ੍ਰਿਲ ਦੀ ਮਿਲ ਜੂਗੀ। ਸੋ ਇੱਧਰ ਇਹ ਵੀ ਏਰੀਅਲ ਦੀ ਤਿੰਨ ਸੌ ਸੱਠ ਰੁਪਏ 'ਚ ਮਿਲ ਜੂਗੀ। ਰੁਪਏ 'ਚ ਥਮਸ ਅਪ ਥਮਸ ਅਪ ਮਿਲ ਜੂਗੀ ਕੋਕਾ ਕੋਲਾ ਦੀ ਅਤੇ ਤੇਈ ਰੁਪਏ 'ਚ, ਇਹ ਤੇਈ ਰੁਪਏ 'ਚ ਸਾਰੀਆਂ ਤੁਹਾਨੂੰ ਬੋਤਲਾਂ ਵੱਖਰੀਆਂ ਵੱਖਰੀਆਂ ਤੇਈ ਰੁਪਏ 'ਚ ਮਿਲ ਜੂਗੀਆਂ। ਛੋਟੀਆਂ ਬੋਤਲਾਂ ਇੱਧਰ ਵੀਹ ਰੁਪਏ ਦੀ, ਇਹ ਵੀਹ ਰੁਪਏ ਲਿਖਿਆ ਹੋਇਆ ਇੱਧਰ, ਅਤੇ ਇੱਧਰ ਵੀ ਵੀਹ ਰੁਪਏ ਦੀ ਹੈ ਨਾ। ਅਤੇ ਇੱਧਰ ਤੁਹਾਨੂੰ ਨੀਚੇ ਵੀ ਕੋਕ ਦੀਆਂ ਬੋਤਲਾਂ ਮਿਲ ਜੂਗੀਆਂ। ਮਾਜਾ ਦਾ ਮਿਲ ਜੂਗਾ, ਸਾਬਣ ਮਿਲ ਜੂਗਾ। ਤੇ ਲਓ ਜੀ, ਸਾਬਣ ਵੀ ਹੈਗੇ ਆ, ਨਹਾਉਣ ਵਾਲੇ ਸਾਬਣ ਵੀ ਮਿਲ ਜੂਗੇ। ਬ੍ਰਹਮਾ ਲੋਕੀ ਬ੍ਰਹਮਾ ਲੋਕੀ ਮਿਲ ਜੂਗੇ। ਇੱਧਰ ਇਹੋ ਵੀ ਜਿਹੜਾ ਹੈਗਾ ਆ, ਇਹ ਵੀ ਤੁਹਾਨੂੰ ਅੱਗੇ ਦੱਸਿਆ ਸੀ, ਹੇਅਰ ਹੇਅਰ ਓਇਲ ਵਾ। ਇਹ 'ਚ ਸਰ੍ਹੋਂ ਤੇਲ ਚਾਹੇ ਨਾਰੀਅਲ ਦੇ ਤੇਲ ਪਾ ਕੇ ਤੇ ਇੱਕ ਸੌ ਅੱਸੀ ਰੁਪਏ ਦੀ ਇਹ ਸੁੱਕੀ ਮਿਲਦੀ ਹੈ। ਇਹਦੇ ਵਿੱਚ ਘਰ ਜਾ ਕੇ ਤੇਲ ਤਿਆਰ ਕਰ ਸਕਦੇ ਆ। ਤੇ ਇੱਦਾਂ ਤੁਹਾਨੂੰ ਆਹ ਕੂਲ ਅਲਮੋਂਡ ਡਰੋਪਸ ਦਾ ਕੂਲ ਆ ਗਿਆ ਹੈ ਨਾ, ਬ੍ਰਹਮੀ ਲੌਕੀ ਦਾ ਜੂਸ ਆ ਮੈਨੂੰ ਲੱਗਦਾ ਇਹ ਹੈ ਨਾ। ਤੇ ਇੱਧਰ ਤਾਂ ਤੁਹਾਨੂੰ ਆਮਲਾ ਦੀ ਇੱਕ ਸੌ ਨੱਬੇ ਰੁਪਏ ਦੀ ਬੋਤਲ ਮਿਲ ਜੂਗੀ ਹੈ ਨਾ। ਤੇ ਕੇਸ਼ਮੂਲ ਕੇਸ਼ਮੂਲ ਆਇਓ। ਇੱਧਰ ਤੁਹਾਨੂੰ ਤੇਲ ਜਿੱਦਾਂ ਦਾ ਮਰਜ਼ੀ, ਨਾਰੀਅਲ ਦਾ ਤੇਲ ਆ, ਸਰਤਾਜ ਦਾ ਹੈ ਨਾਰੀਅਲ ਦਾ ਤੇਲ। ਇੱਧਰ ਜੈਸਮਿਨ ਓਇਲ ਮਿਲ ਜੂਗਾ। ਤੇ ਤੇ ਇੱਕ ਚੀਜ਼ ਹੋਰ ਨਵੀਂ ਵਰਾਇਟੀ ਆਈ ਹੈ, ਲੋ ਜੀ ਦੇਖੋ ਜੀ, ਇਹ ਸੌਂਫ ਆ, ਕਲਰਫੁੱਲ ਸੌਂਫ, ਕਲਰਫੁੱਲ ਹਰ ਕਲਰਫੁੱਲ ਮਿਕਸ ਕਲਰ ਦੀ ਵੀ ਮਿਲ ਜੂਗੀ ਤੁਹਾਨੂੰ ਸੌਂਫ, ਤੇ ਇਹੋ ਜਿਹੀ ਵੀ ਸੌਂਫ ਮਿਲ ਜੂਗੀ। ਦੇਖੋ ਜੀ, ਬਹੁਤ ਸੋਹਣੀ ਪੈਕਿੰਗ ਆ। ਤੇ ਗਲੂਕੋਜ਼ ਟੀ ਵੀ ਮਿਲ ਜੂਗਾ ਹਨਾ। ਤੇ ਇਹ ਇਹੋ ਜਿਹੀ ਸੌਂਫ ਆਈ ਆ ਤੇ ਵੱਖ ਵੱਖ ਕਲਰ ਆ ਬੋਤਲਾਂ 'ਚ, ਬਹੁਤ ਸੋਹਣੀ ਲੱਗਦੀ ਬੋਤਲਾਂ ਦੇਖੋ ਜੀ, ਬਹੁਤ ਸੋਹਣੀ ਲੱਗਦੀ ਆ ਬੋਤਲ ਫੜੀ ਹੋਈ।
ਤੇ ਹਰ ਇੱਕ ਕਲਰ 'ਚ ਤੁਹਾਨੂੰ ਔਰੇਂਜ 'ਚ ਹੈ ਨਾ, ਤੇ ਮੈਰੂਨ 'ਚ ਵੀ ਮਿਲ ਜੂਗੀ, ਯੈਲੋ 'ਚ ਮਿਲ ਜੂਗੀ ਹੈ ਨਾ, ਤੇ ਫਰੋਜੀ ਕਲਰ 'ਚ ਵੀ ਮਿਲ ਜੂਗੀ। ਇਹ ਦੇਖੋ, ਤੇ ਸੰਤਰੀ ਕਲਰ ਵੀ ਮਿਲ ਜਾਣਾ ਨਾ, ਤੇ ਵੱਖ ਵੱਖ ਇੱਦਾਂ ਹੈਗੇ ਆ। ਤੇ ਇੱਧਰ ਆ ਗੋਲੀਆਂ ਵੀ ਮਿਲ ਜੂਗੀ ਤੁਹਾਨੂੰ ਇੱਦਾਂ ਪੈਕਿੰਗ ਆ, ਇਹ ਵੀ ਗੋਲੀਆਂ ਤੁਹਾਨੂੰ ਮਿਲ ਜੂਗੀਆਂ। ਇਹ ਵੀ ਨਵੀਂ ਚੀਜ਼ ਆਈ ਆ ਵੀ ਇੱਥੇ।
ਚੂਹੇ ਦੀ ਮੁੰਡਿਆ, ਚੂਹੇ ਦੀ ਮੁੰਡਿਆ।
ਹੈਂ, ਆਹੋ ਆਹੋ, ਇੱਦਾਂ ਹੀ ਲੱਗਦੀ ਆ, ਦਿਲ ਵੀ ਨਹੀਂ ਕਰਨਾ ਫਿਰ ਖਾਣ ਨੂੰ। ਤੇ ਇੱਧਰ ਵੀ ਇਹ ਡੱਬੀਆਂ ਮਿਲ ਜੂਗੀਆਂ ਤੁਹਾਨੂੰ ਕੈਂਡੀ ਦੀਆਂ ਨਾ, ਤੇ ਔਰੇਂਜ ਕੈਂਡੀ ਹੈ ਨਾ। ਆਹ ਦੇਖੋ, ਸੰਤਰੀ ਗੋਲੀਆਂ ਵੀ ਜਿਹੜੀਆਂ ਅੱਗੇ ਆਉਂਦੀਆਂ ਹੁੰਦੀਆਂ ਸੀ, ਸੰਤਰੀ ਗੋਲੀਆਂ ਵੀ ਤੁਹਾਨੂੰ ਮਿਲ ਜੂਗੀਆਂ। ਦੇਖੋ, ਇਹ ਵੱਖ ਵੱਖ ਕਲਰਾਂ 'ਚ ਮਿਲ ਜੂਗੀ ਤੁਹਾਨੂੰ। ਇੱਧਰ ਵੀ ਇੱਦਾਂ ਸੰਤਰੀ ਗੋਲੀਆਂ, ਇੱਧਰ ਵੀ ਨੀਚੇ ਸੰਤਰੀ ਗੋਲੀਆਂ ਲੱਗੀਆਂ ਹੋਈਆਂ ਆ। ਤੇ ਇੱਧਰ ਲੱਗੀ ਹੋਈ ਅਠੱਤੀ ਰੁਪਏ ਦੀ ਥਮਸ ਅਪ, ਅਠੱਤੀ ਰੁਪਏ ਦੀ ਮਾਜਾ ਆ, ਜਿਹੜੀ ਬਾਹਰ ਚਾਲੀ ਰੁਪਏ ਦੀ ਮਿਲਦੀ, ਉਹ ਪੰਤਾਲੀ ਰੁਪਏ ਹੋ ਗਈ ਹੋ ਨਾ ਬਾਹਰ।
ਪੰਜਾਹ ਦੀ ਆ।
ਹਾਂ, ਤੇ ਸਾਰਿਆਂ ਨੂੰ ਪਤਾ ਹੋਊਗਾ ਇਹ ਬੋਤਲ ਕਿੰਨੇ ਦੀ ਬਾਹਰ ਮਿਲਦੀ ਹੈ, ਤੇ ਇੱਥੇ ਸਿਰਫ ਅਠੱਤੀ ਰੁਪਏ ਦੀ ਮਿਲਦੀ ਹੈ ਜੀ।
ਇੱਥੇ ਲਿਖਿਆ ਹੋਇਆ
ਕਿੰਨੇ ਦੀ ਦੇਖੋ ਤੇ ਕੀ ਹੈ। ਤੇ ਆਹ ਇੱਕ ਲੀਟਰ 'ਚ ਪੰਜਾਹ ਰੁਪਏ ਦੀ ਆ, ਆਹ ਇੱਕ ਲੀਟਰ ਦੀ ਆ ਪੰਜਾਹ ਰੁਪਏ ਦੀ ਥਮਸ ਅਪ ਦੀ।
ਚਾਲੀ ਰੁਪਏ।
ਹੂੰ
ਇੱਥੇ ਕਈ ਚਾਲੀ ਲਿਖੇ, ਕਈ ਕੁਛ ਲਿਖੇ ਆ।
ਹਾਂ, ਤੇ ਉਹਦਾ ਪੰਜਾਹ, ਹਾਂ ਆਹ ਲਿਖਿਆ ਪੰਜਾਹ ਰੁਪਏ ਦੀ, ਇਹ ਦੇਖੋ, ਤੇ ਸਿਰਫ ਤੁਹਾਨੂੰ ਅਠੱਤੀ ਰੁਪਏ 'ਚ ਮਿਲਣੀ ਹੈ ਜੀ। ਆਹ ਦੇਖੋ, ਇਹ ਸਾਰੀਆਂ ਬੋਤਲਾਂ ਤੁਹਾਨੂੰ ਅਠੱਤੀ ਰੁਪਏ 'ਚ ਮਿਲ ਜਾਣਗੀਆਂ। ਇੱਕ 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 ਬੋਤਲ ਅਠੱਤੀ ਰੁਪਏ ਦੀ ਹੈ ਜੀ। ਸਾਰੀਆਂ ਵੀ ਨਾ ਸਮਝ ਲਿਓ ਅਠੱਤੀ 'ਚ, ਇੱਕ ਬੋਤਲ ਅਠੱਤੀ ਰੁਪਏ 'ਚ, ਜਿੱਦਾਂ ਪੰਜਾਹ ਰੁਪਏ ਦੀ ਜੇ ਬਾਹਰ ਵਾ, ਤੇ ਇੱਥੇ ਅਠੱਤੀ ਰੁਪਏ ਦੀ ਤੁਹਾਨੂੰ ਮਿਲਣੀ ਆ। ਤੇ ਲਓ ਜੀ, ਇਸ ਤਰ੍ਹਾਂ ਆ, ਬਹੁਤ ਸਾਰਾ ਹੁਣ ਤਾਂ ਸਮਾਨ ਆ ਗਿਆ। ਤੇ ਸੁਖਨਾ ਸੋਇਆਬੀਨ ਆਇਲ ਜਿਹੜਾ ਹੈ ਅਠਾਰਾਂ ਸੌ ਸੱਠ ਰੁਪਏ ਦਾ ਆ, ਤੇ ਤੇਈ ਸੌ ਗਗਨ ਦਾ ਜਿਹੜਾ ਤੇਈ ਸੌ ਚਾਲੀ ਰੁਪਏ ਕੇ ਦਾ ਪੀਪਾ ਆ। ਤੇ ਬਹੁਤ ਸਾਰਾ ਤੁਹਾਨੂੰ ਇੱਦਾਂ ਸਮਾਨ ਮਿਲ ਜੂਗਾ। ਤੇ ਇੱਧਰ ਲੱਗੇ ਹੋਏ ਆ ਚਾਰ ਕਿਲੋ ਟਾਈਡ ਦਾ ਸਰਫ ਪਲੱਸ ਇੱਕ ਕਿਲੋ ਨਾਲ ਫ੍ਰੀ ਆ, ਤੇ ਪੰਜ ਕਿਲੋ ਦਾ ਮਤਲਬ ਕਿ ਟਾਈਡ ਦਾ ਸਰਫ ਦਾ ਪੈਕਟ ਵਾ। ਸਰਫ ਦੇ ਪੈਕਟ ਵੀ ਤੁਹਾਨੂੰ ਮਿਲ ਜੂਗੇ। ਤੇ ਵਿਸ਼ਾਲ ਵਿਸ਼ਾਲ ਐਡਵਾਂਸ, ਇਹ ਵੀ ਸਰਫ ਆ ਨਵਾਂ, ਤੇ ਇਹ ਵੀ ਤੁਹਾਨੂੰ ਮਿਲ ਜੂਗਾ। ਇੱਕ ਕਿਲੋ ਦੀ ਪੈਕਿੰਗ ਵੀ ਮਿਲ ਜੂਗੀ। ਤੇ ਅਲਟਰਾ ਵਾਈਟ ਦਾ ਇਹ ਵੀ ਬਹੁਤ ਵਧੀਆ ਸਰਫ ਅਲਟਰਾ ਵਾਈਟ, ਅਸੀਂ ਵਰਤ ਕੇ ਦੇਖਿਆ, ਪਚਵੰਜਾ ਰੁਪਏ ਹੈ ਇਹਦਾ ਰੇਟ ਅਲਟਰਾ ਵਾਈਟ ਦਾ, ਪਚਵੰਜਾ ਰੁਪਏ। ਫੈਨਾ ਦਾ ਵੀ ਪੈਕਟ ਤੁਹਾਨੂੰ ਮਿਲ ਜੂਗੇ। ਇੱਦਾਂ ਹੀ ਅਲਟਰਾ ਵਾਈਟ ਵੱਡੇ 'ਚ ਵੀ ਪੰਜ ਕਿਲੋ ਦੇ ਮਿਲ ਜੂਗਾ। ਤੇ ਅਸੀਂ ਪੰਜ ਕਿਲੋ ਲਗਾਏ ਸੀ ਤੇ ਹਜੇ ਤੱਕ ਵੀ ਚਲਾਈ ਦਾ ਇਹ। ਤੇ ਇੱਧਰ ਹਾਂ Gandhi wonder wash, Gandhi wonder wash ਆ ਗਿਆ ਨਵਾਂ, ਇਹ ਵੀ ਮਿਲ ਜੂਗਾ ਤੁਹਾਨੂੰ।
ਤੇ ਇੱਧਰ ਵਿਸ਼ਾਲ।
ਸੱਤੀ ਰੁਪਏ ਦਾ, ਸੱਠ ਰੁਪਏ, ਸੱਤਰ ਰੁਪਏ ਦਾ।
ਹਾਂ ਹਾਂ ਤੇ ਇੱਧਰ ਤੁਹਾਨੂੰ ਭਾਂਡੇ ਮਾਂਜਣ ਵਾਲਾ ਵੀ ਸਰਫ ਮਿਲ ਜੂਗਾ। ਤੇ ਜੇ ਲਿਕੁਇਡ ਲੈਣਾ, ਲਿਕੁਇਡ ਵੀ ਤੁਹਾਨੂੰ ਮਿਲ ਜੂਗਾ ਇੱਥੇ। ਤੇ ਰੇਟ ਵੀ ਉੱਤੇ ਲਿਖੇ ਹੋਏ ਆ, ਜਿੱਦਾਂ ਆਹ ਲਿਖਿਆ ਆ ਵਿਮ ਦਾ, ਤੇ ਇਹ ਆ ਦੋ ਲੀਟਰ। ਤੇ ਇੱਦਾਂ ਤੁਹਾਨੂੰ ਇਹ ਵੀ ਰੇਟ ਮਿਲੂ, ਇਹ ਵੀ ਸਮਾਨ ਮਿਲ ਜੂਗਾ ਬਾਕੀ। ਤੇ ਇੱਧਰ ਜੇ ਭਾਂਡੇ ਮਾਂਜਣ ਵਾਲੇ ਤੁਸੀਂ ਇੱਦਾਂ ਦੀਆਂ ਡੱਬੀਆਂ ਲਿਜਾਣੀਆਂ, ਇਹ ਵੀ ਤੁਹਾਨੂੰ ਮਿਲ ਜੂਗੀਆਂ। ਤੇ ਇੱਦਾਂ ਦੇ ਵਿਮ ਦੇ ਸਰਫ ਦੇ ਪੈ, ਇੱਦਾਂ ਵਿਮ ਆਹ ਤੁਸੀਂ ਗੋਲਡ ਦਾ ਲਿਜਾਣੀ ਆ ਭਾਂਡੇ ਮਾਂਜਣ ਵਾਲੇ, ਇਹ ਵੀ ਤੁਹਾਨੂੰ ਟਿੱਕੀ ਮਿਲ ਜੂਗੀ। ਤੇ ਇੱਧਰ ਵਿਸ਼ਾਲ ਐਡਵਾਂਸ ਸਰਫ, ਇਹ ਪ੍ਰਾਈਜ਼ ਪਤਾ ਨਹੀਂ ਹਜੇ ਲਿਖੇ ਨਹੀਂ ਹੋਏ ਹੈਗੇ। ਤੇ ਇਹ ਵੀ ਸਰਫ ਤੁਹਾਨੂੰ ਹਜੇ ਇਹਨਾਂ ਨੇ ਲਾਉਂਦੇ ਪਏ ਸਮਾਨ, ਤੇ ਕਾਫੀ ਸਮਾਨ ਤੇ ਬਹੁਤ ਸਾਰਾ। ਇਹ ਇੱਧਰ ਦੇਖੋ, ਸਮਾਨ ਹੀ ਸਮਾਨ ਵਾ ਸਾਰਾ। ਲਓ ਜੀ, ਤੇ ਲਓ ਜੀ, ਜੇ ਤੁਸੀਂ ਸਮਾਨ ਦੀ ਗੱਲ ਕਰੋ ਤਾਂ ਸਮਾਨ ਇਹਨਾਂ ਤੋਂ ਐਡਵਾਂਸ ਬਹੁਤ ਜ਼ਿਆਦਾ ਆ, ਤੇ ਪੂਰਾ ਫੁੱਲ ਵਾ, ਫੁੱਲ ਵਾ ਇਹਨਾਂ ਦਾ। ਤੇ ਬਾਕੀ ਅੱਗੇ ਵੀ ਦਿਖਾਣੇ ਤੁਹਾਨੂੰ। ਇਹ ਦੇਖੋ ਸਾਰੇ ਹੀ ਇੱਧਰ ਤੁਹਾਨੂੰ ਵਿਸ਼ਾਲ ਦਾ ਐਡਵਾਂਸ ਇੱਧਰ ਵੀ ਮਿਲ ਜੂਗਾ। ਤੇ ਇੱਧਰ ਸਾਰੇ ਇੱਧਰ ਇੱਧਰ ਕੱਪੜੇ ਧੋਣ ਵਾਲਾ ਵੀ ਸੇਰਾ ਸੇਰਾ ਸਾਬਣ ਨਾਰੀਅਲ ਵਾਲਾ ਆ, ਇਹ ਵੀ ਤੁਹਾਨੂੰ ਕੱਪੜੇ ਧੋਣ ਵਾਲਾ ਵੀ ਮਿਲ ਜੂਗਾ ਜੀ। ਬਲੈਕ ਸੈਲਟ, ਬਲੈਕ ਸੈਲਟ ਵੀ ਤੁਹਾਨੂੰ ਮਿਲ ਜੂਗਾ। ਤੇ ਪੰਦਰਾਂ ਰੁਪਏ ਦਾ ਪੈਕਟ ਵਾ ਬਲੈਕ ਸਾਲਟ 'ਚ। ਆ ਦੇਖੋ, ਬਲੈਕ ਸਾਲਟ ਜਿਹੜਾ ਹੈ ਪੰਦਰਾਂ ਰੁਪਏ 'ਚ ਪੈਕਟ ਤੁਹਾਨੂੰ ਮਿਲ ਜੂਗਾ। ਤੇ ਇੱਧਰ ਸੱਠ ਰੁਪਏ 'ਚ ਜੀਰਾ। ਲੋ ਜੀ, ਇਹ ਜੀਰਾ ਪਾਊਡਰ ਆ ਗਿਆ ਨਾ,
ਹਾਂ, ਜਿਹੜੇ ਦਾ ਪਾਊਡਰ ਹੋ ਗਿਆ ਸੱਠ ਰੁਪਏ ਦਾ, ਸੱਠ ਨਵਾਂ ਆਇਆ ਵੀ, ਇਹ ਨਵੀਂ ਆਈਟਮ ਆ।
ਪਾਊਡਰ ਆ ਗਿਆ ਜੀ ਜੀਰੇ ਦਾ। ਹਾਂ, ਤੇ ਇਹ ਸੱਠ ਰੁਪਏ 'ਚ ਦੇਖੋ ਜੀਰਾ ਪਾਊਡਰ ਆ ਗਿਆ ਨਵਾਂ ਹੀ। ਇਹ ਪਾਊਡਰ ਆ ਗਿਆ ਡੱਬਿਆਂ ਦੇ ਵਿੱਚ ਪੈਕ ਕੀਤਾ ਹੋਇਆ, ਸੱਠ ਰੁਪਏ ਦਾ ਹੀ ਡੱਬਾ ਹੈ ਉਹ। ਲਾਇਓ ਇੱਕ ਡੱਬੀ ਗੱਡੀ ਦਾ। ਤੇ ਲੋ ਜੀ, ਐਡੀ ਡੱਬੀ ਆ,
ਰੇਟ ਨਹੀਂ ਇੱਥੇ ਨਹੀਂ ਲਿਖਿਆ ਨਾ। ਹਾਂ, ਲਿਖਿਆ
ਰੇਟ ਲਿਖਿਆ ਸੱਠ ਰੁਪਏ, ਸੱਠ ਰੁਪਏ ਰੇਟ ਤੇ ਲਿਖਿਆ ਆ। ਤੇ ਐਡੀ ਡੱਬੀ ਆ, ਤੁਹਾਨੂੰ ਜੀਰਾ ਪਾਊਡਰ ਦੀ ਮਿਲ ਜੂਗੀ। ਦੇਖੋ ਡੱਬੀ ਆ, ਬਿਲਕੁਲ ਖਰਾਬ ਨਹੀਂ ਹੋਣਾ ਹੈਗਾ।
ਕਿੰਨੇ ਗ੍ਰਾਮ ਦੀ ਡੱਬੀ?
ਤੇ ਗਰਮ ਮਸਾਲਾ ਕਿੰਨੇ ਦੀ, ਕਿੰਨੀ ਆ? ਤੇ ਇੱਧਰ ਵੀ ਤੁਹਾਨੂੰ ਗਰਮ ਮਸਾਲਾ, ਗਰਮ ਮਸਾਲਾ ਪਾਊਡਰ ਜਿਹੜਾ ਆ, ਇਹ ਵੀ ਤੁਹਾਨੂੰ ਮਿਲ ਜੂਗਾ। ਇਹ ਪਚਵੰਜਾ ਰੁਪਏ ਦਾ ਇਹ ਆ ਗਰਮ ਮਸਾਲਾ ਪਾਊਡਰ, ਸੌ ਪਰਸੈਂਟ। ਇਹ ਦੇਖੋ ਲਿਖਿਆ ਹੋਇਆ ਗਰਮ ਮਸਾਲਾ ਸ਼ੁੱਧ ਆ ਜੀ।
ਇਹ ਆ।
ਹਾਂ, ਤੇ ਚਨਾ ਮਸਾਲਾ ਵੀ ਇੱਥੇ ਤੁਹਾਨੂੰ ਮਿਲ ਜੂਗੇ ਚਾਲੀ ਚਾਲੀ ਰੁਪਏ 'ਚ। ਚਨਾ ਮਸਾਲੇ ਆ ਲੱਗੇ ਹੋਏ, ਚਾਲੀ ਚਾਲੀ ਰੁਪਏ ਦਾ ਪੈਕਟ। ਅੰਬਚੂਰ ਵੀ ਤੁਹਾਨੂੰ ਚਾਲੀ ਰੁਪਏ 'ਚ ਮਿਲ ਜੂਗਾ, ਚਨਾ ਮਸਾਲਾ ਵੀ ਚਾਲੀ ਰੁਪਏ 'ਚ ਮਿਲ ਜੂਗਾ।
ਆ ਟੋਟੀ ਮੇਥੀ
ਤੇ ਇੱਧਰ ਲਾਲ ਮਿਰਚ ਪਾਊਡਰ ਸੱਠ ਰੁਪਏ ਦਾ। ਤੇ ਮਸਤ ਬਟਰ ਪਨੀਰ ਮਸਾਲਾ, ਬਟਰ ਪਨੀਰ ਮਸਾਲਾ ਜਿਹੜਾ ਪਚਵੰਜਾ ਰੁਪਏ 'ਚ। ਬਿਰਿਆਨੀ ਮਸਾਲਾ ਜਿਹੜਾ ਇਹ ਵੀ ਪਚਵੰਜਾ ਰੁਪਏ 'ਚ। ਉੱਤੇ ਅਮਚੂਰ ਪਾਊਡਰ ਜਿਹੜਾ ਚਾਲੀ ਰੁਪਏ 'ਚ ਮਿਲ ਜੂਗਾ, ਹੈ ਨਾ। ਤੇ ਇੱਧਰ ਵੀ ਰਾਜਮਾ ਮਸਾਲਾ ਵੀ ਤੁਹਾਨੂੰ ਪਚਵੰਜਾ ਰੁਪਏ 'ਚ ਮਿਲ ਜੂਗਾ। ਜੀਰਾ ਪਾਊਡਰ ਵੀ ਤੁਹਾਨੂੰ ਪੈਂਹਠ ਰੁਪਏ 'ਚ ਮਿਲ ਜੂਗਾ ਪੈਕਟ। ਤੇ ਇੱਧਰ ਅਮਚੂਰ ਪਾਊਡਰ ਵੀ ਤੁਹਾਨੂੰ ਮਿਲ ਜੂਗਾ ਪੈਂਹਠ ਰੁਪਏ 'ਚ। ਇਹ ਹੋਰ ਵੱਖ ਵੱਖ ਕੰਪਨੀਆਂ ਆ, ਉਹ ਅਮਚੂਰ ਪਾਊਡਰ ਹੈ, ਇਹ ਮਸਤ ਕੰਪਨੀ ਦੇ, ਜਿਹੜੇ ਮਸਤ ਕੰਪਨੀ ਦੇ ਆ। ਤੇ ਇੱਧਰ ਵੀ ਗਰਮ ਮਸਾਲਾ ਆ ਮਸਤ ਦਾ, ਇੱਧਰ ਵੀ ਮਸਤ ਵਾਲਾ ਕਸਤੂਰੀ ਚਿੱਲੀ ਚਿੱਲੀ ਪਾਊਡਰ ਹੈ। ਆਹੋ, ਕੋਈ ਗੱਲ ਨਹੀਂ, ਫਿਰ ਕੀ ਹੋਇਆ। ਇੱਧਰ ਸਾਂਬਰ ਮਸਾਲਾ ਤੁਹਾਨੂੰ ਮਿਲ ਜੂਗਾ। ਚਨਾ ਮਸਾਲਾ ਪਚਵੰਜਾ ਰੁਪਏ, ਪੰਜਾਹ ਰੁਪਏ, ਪਚਵੰਜਾ ਰੁਪਏ। ਚਨੇ ਮਸਾਲਾ, ਇਹ ਪਾਓ ਭਾਜੀ ਮਸਾਲਾ ਵੀ ਮਿਲ ਜੂਗਾ ਪਚਵੰਜਾ ਰੁਪਏ 'ਚ। ਤੇ ਇੱਧਰ ਆ ਹੈਗਾ ਆ ਜਿੰਜਰ, ਜਿੰਜਰ ਪਾਊਡਰ ਵੀ ਮਿਲ ਜੂਗਾ। ਕਿਚਨ ਕਿੰਗ ਮਸਾਲਾ ਵੀ ਮਿਲ ਜੂਗਾ ਪਚਵੰਜਾ ਰੁਪਏ, ਪੈਂਹਠ ਰੁਪਏ, ਪਚਵੰਜਾ ਰੁਪਏ। ਪਾਣੀ ਪੂਰੀ ਮਸਾਲਾ ਵੀ ਪਚਵੰਜਾ ਰੁਪਏ ਦਾ ਆ ਜੀ। ਤੇ ਚਾਟ ਮਸਾਲਾ ਵੀ ਤੁਹਾਨੂੰ ਪਚਵੰਜਾ ਰੁਪਏ 'ਚ ਮਿਲ ਜੂਗਾ ਜੀ। ਇੱਧਰ ਸੌ ਰੁਪਏ 'ਚ ਬਲੈਕ ਪੇਪਰ ਪਾਊਡਰ, ਕਾਲੀ ਮਿਰਚ ਦਾ ਪਾਊਡਰ ਤੁਹਾਨੂੰ ਵੀ ਸੌ ਰੁਪਏ ਦਾ ਇਹ ਡੱਬੀ ਮਿਲ ਜੂਗੀ। ਇੱਧਰ ਵੀ ਜੀਰਾ ਪਾਊਡਰ ਜਿਹੜਾ ਇਹ ਪੈਂਹਠ ਰੁਪਏ 'ਚ ਮਸਤ ਕੰਪਨੀ ਦੇ ਆ, ਇਹ ਸਾਰੇ ਮਸਤ ਕੰਪਨੀ ਦੇ ਦਿਖਾ ਰਹੇ ਆ। ਤੇ ਇੱਧਰ ਹਿੰਗ ਵੀ ਤੁਹਾਨੂੰ ਮਿਲ ਜੂਗੀ, ਛੋਟੀਆਂ ਡੱਬੀਆਂ ਜਿਹੜੀਆਂ ਨੱਬੇ ਰੁਪਏ ਦੀ ਆ, ਵੱਡੀ ਇੱਕ ਸੌ ਅੱਸੀ ਰੁਪਏ 'ਚ ਆ ਜੀ।
ਇਹ ਵੀ ਯਾਰ ਬਾਹਰ ਮਹਿੰਗੀ ਆ।
ਹਾਂ, ਛੋਟੀ ਡੱਬੀ ਨੱਬੇ ਰੁਪਏ 'ਚ ਵਾ। ਤੇ ਆਹ ਹੈਗੀ ਆ ਕਸਤੂਰੀ ਮੇਥੀ ਵੀਹ ਰੁਪਏ ਦਾ। ਇੱਦਾਂ ਦਾ ਡੱਬਾ ਤੁਹਾਨੂੰ ਕਸਤੂਰੀ ਮੇਥੀ ਹੈ, ਜੇ ਤੁਸੀਂ ਡੱਬੀ ਛੋਟੀ ਡੱਬੀ ਲੈਣੀ ਹੈ ਵੀਹ ਰੁਪਏ 'ਚ, ਇਹ ਵੀ ਤੁਹਾਨੂੰ ਮਿਲ ਜੂਗੀ ਜੀ। ਇੱਧਰ ਥੱਲੇ ਵੀ ਧਨੀਆ ਪਾਊਡਰ ਵੀ ਤੁਹਾਨੂੰ ਮਿਲ ਜੂਗਾ, ਧਨੀਆ ਪਾਊਡਰ ਵੀ ਲੱਗਾ ਹੋਇਆ। ਥੱਲੇ ਵੀ ਕਾਫੀ ਇੱਦਾਂ ਸਮਾਨ ਲੱਗਾ ਹੋਇਆ, ਮਤਲਬ ਰਸੋਈ ਦਾ ਸਾਰਾ ਕਿਚਨ ਦਾ ਹੀ ਸਮਾਨ ਆ, ਜਿਹੜਾ ਕਿਚਨ 'ਚ ਵਰਤਣ ਵਾਲਾ ਸਮਾਨ ਆ ਜਿਹੜਾ ਤੁਹਾਨੂੰ ਦਿਖਾ ਰਹੇ ਆ। ਤੇ ਲੋ ਜੀ, ਸੌਂਫ ਇੱਕ ਸੌ ਪੰਦਰਾਂ ਰੁਪਏ ਦਾ ਪੈਕਟ, ਇਹ ਪੈਕਟ ਇੱਕ ਸੌ ਪੰਦਰਾਂ ਰੁਪਏ ਦਾ ਆ। ਤੇ ਇਹਦੇ ਤੁਹਾਨੂੰ ਜਵੈਣ ਦੇ ਪੈਕਟ ਵੀ ਮਿਲ ਜੂਗੇ ਸੌ ਸੌ ਰੁਪਏ 'ਚ, ਸੌ ਸੌ ਰੁਪਏ 'ਚ ਜਵੈਣ ਦੇ ਪੈਕਟ ਵੀ ਮਿਲ ਜੂਗੇ। ਇੱਧਰ ਤੁਹਾਨੂੰ ਮਿਲ ਜੂਗਾ ਸੱਠ ਰੁਪਏ ਦਾ ਇਹ ਮੇਥੇ, ਮੇਥੇ ਵੀ ਤੁਹਾਨੂੰ ਸੱਠ ਰੁਪਏ 'ਚ ਮਿਲ ਜੂਗੇ। ਇੱਧਰ ਡੇਢ ਸੌ ਰੁਪਏ ਦਾ ਜੀਰਾ, ਡੇਢ ਸੌ ਰੁਪਏ ਦਾ ਪ੍ਰਾਈਜ਼ ਜੀਰੇ ਦਾ, ਇਹ ਵੀ ਤੁਹਾਨੂੰ ਮਿਲ ਜੂਗਾ। ਇੱਧਰ ਤੁਹਾਨੂੰ ਧਨੀਆ ਵੀ ਮਿਲ ਜੂਗਾ ਸੱਤਰ ਰੁਪਏ 'ਚ ਪੈਕਟ। ਤੇ ਆਹੋ,
ਧਨੀਆ ਦੂਜੇ ਨੂੰ ਵਧੀਆ।
ਜਦੋਂ ਹੁਣ ਟਾਈਮ ਆਣਾ ਬੀਜਣ ਦਾ, ਜਦੋਂ ਆਹ ਜਦੋਂ ਮਰਜ਼ੀ ਬੀਜਣ ਲੈ ਸਕਦੇ ਆ।
ਉਹ ਛੋਟਾ ਵੀ, ਛੋਟੇ ਵੀ ਪੈਕਟ ਹੈਗੇ ਥੱਲੇ। ਹੂੰ ਹੂੰ ਕਸਤੂਰੀ ਮੇਥੀ ਇੱਧਰ ਵੀ ਤੁਹਾਨੂੰ ਮਿਲ ਜੂਗੀ। ਇੱਧਰ ਵੀ ਧਨੀਆ ਪਾਊਡਰ, ਇੱਧਰ ਵੀ ਤੁਹਾਨੂੰ ਧਨੀਆ ਪਾਊਡਰ ਦੇ ਪੈਕਟ ਪੰਜਾਹ ਪੰਜਾਹ ਰੁਪਏ 'ਚ ਲਿਖੇ ਹੋਏ ਆ ਤੇ ਇੱਦਾਂ ਮਿਲ ਜੂਗੇ। ਇੱਧਰ ਹਲਦੀ ਵੀ ਮਿਲ ਜੂਗੀ। ਤੇ ਇਹ ਹੈਗੀ ਜਵੈਣ, ਛੋਟੇ ਇੱਦਾਂ ਦੇ ਪੈਕਟ ਲੈਣੇ ਇਹ ਵੀ ਲਿਜਾ ਸਕਦੇ ਆ ਹਲਦੀ ਦੇ। ਤੇ ਲੋ ਜੀ, ਬਾਕੀ ਇੱਧਰ ਛੋਟੇ ਛੋਟੇ ਬੇਸਣਾਂ ਦੇ ਪੈਕਟ ਆ ਗਏ ਆ। ਤੇ ਦੇਖੋ ਜੀ, ਇਹ ਵੀ ਛੋਟਾ ਬੇਸਣ ਦਾ ਪੈਕਟ ਆ ਗਿਆ ਆ ਪੰਤਾਲੀ ਰੁਪਏ ਦਾ ਛੋਟਾ, ਅੱਧਾ ਕਿੱਲੋ ਦਾ ਬੇਸਣ ਦਾ ਜਿਹੜਾ ਪੈਕਟ ਆ ਪੰਤਾਲੀ ਰੁਪਏ 'ਚ ਵਾ। ਤੇ ਪੱਚੀ ਪੰਤਾਲੀ ਇੱਦਾਂ ਲਿਖਿਆ ਹੋਇਆ ਹੈ, ਇਹ ਵੀ ਤੁਹਾਨੂੰ ਮਿਲ ਜੂਗੇ। ਲੋ ਜੀ, ਰਸ਼ ਪੈਣਾ ਹੁਣ ਸ਼ੁਰੂ ਹੋਇਆ ਆ ਤੇ ਪਹਿਲਾਂ ਹੈ ਨਹੀਂ ਸੀ ਰਸ਼ ਪੈਣਾ।
ਇਲਾਇਚੀਆਂ ਦੋ ਸੌ ਦੀਆਂ ਇਲਾਇਚੀਆਂ,
ਤੇ ਹਾਂ, ਦੋ ਸੌ ਦੀਆਂ ਇਹ ਦੋ।
ਦੋ ਸੌ ਦੀ।
ਇਹ ਲੋ ਜੀ, ਇਹ ਅਸੀਂ ਵੀ ਇਲਾਇਚੀ ਲਗਾਈ ਸੀ, ਦੋ ਸੌ ਦੀਆਂ ਇਲਾਇਚੀਆਂ ਆ। ਤੇ ਚਾਹ ਨੂੰ ਜੇ ਟੇਸਟੀ ਬਣਾਉਣਾ ਤੇ ਇਹ ਇਲਾਇਚੀ ਲੈ ਕੇ ਜਾਓ, ਬਹੁਤ ਵਧੀਆ ਚਾਹ ਬਣਦੀ ਇਹਦੇ ਨਾਲ, ਮੋਟੀ ਇਲਾਇਚੀ ਨਾਲ। ਤੇ ਇੱਧਰ ਵੀ ਤੁਹਾਨੂੰ ਛੋਟੇ ਛੋਟੀਆਂ ਸਤਾਰਾਂ ਰੁਪਏ ਦੀ ਹੈ ਇਹ ਬੋਤਲ, ਸਤਾਰਾਂ ਰੁਪਏ ਦੀ ਲਿਖਿਆ ਹੋਇਆ। ਇਹ ਛੋਟੀਆਂ ਛੋਟੀਆਂ ਬੋਤਲਾਂ ਤੁਹਾਨੂੰ ਸਾ ਜੇ ਬਾਹਰ ਵੀਹ ਰੁਪਏ ਦੀ, ਸਤਾਰਾਂ ਰੁਪਏ ਦੀ ਛੋਟੀ ਛੋਟੀਆਂ ਬੋਤਲਾਂ ਮਿਲ ਜੂਗੀਆਂ। ਤੇ ਇੱਧਰ ਮਾਜਾ ਦਾ ਜੂਸ ਮਿਲ ਜੂਗਾ। ਬਲੈਕ ਪੇਪਰ ਤੁਹਾਨੂੰ ਦਿਖਾਈ ਦਿੱਤਾ ਆ, ਬਲੈਕ ਸਾਲਟ ਵੀ ਦਿਖਾਤਾ ਆ। ਤੇ ਬਾਕੀ ਤੁਹਾਨੂੰ ਇੱਕ ਵਾਰੀ ਇੱਦਾਂ ਹੀ ਨਿਗਾਹ ਮਰਾ ਦਾਂਗੇ, ਚੱਲੀਏ ਜੀ। ਤੇ ਬਾਕੀ ਰਸ਼ ਹੁਣ ਪੈਣ ਲੱਗਾ, ਪਹਿਲਾਂ ਜਦੋਂ ਅਸੀਂ ਆਏ ਸੀ ਵੀਡੀਓ ਬਣਾਉਣ ਉਸ ਵੇਲੇ ਰਸ਼ ਨਹੀਂ ਸੀ ਤੇ ਘੰਟਾ ਸਾਨੂੰ ਹੋ ਗਿਆ ਲੱਗਿਆ ਨੂੰ ਤੇ ਰਸ਼ ਹੁਣ ਪੈਣਾ ਸ਼ੁਰੂ ਹੋਇਆ ਆ। ਤੇ ਬਾਕੀ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਵੀਡੀਓ ਵਧੀਆ ਲੱਗਦੀ ਹੈ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਨੈਗੇਟਿਵ ਕਮੈਂਟ ਵਾਲੇ ਦੂਰ ਰਹਿਣ, ਪੋਜ਼ੀਟਿਵ ਕਰਨਾ ਕਰੋ। ਤੇ ਅਸੀਂ ਕਿਹੜਾ ਉਹ ਹੈਗੇ ਆ। ਤੇ ਬਹੁਤ ਵੱਡਾ ਸਟੋਰ ਆ ਜੀ। ਲੋ ਜੀ, ਲੋ ਜੀ, ਇੱਧਰ ਫਨ ਫਲਿਪਸ ਚਿਪਸ ਇਦਾਂ ਦੇ ਗੋਲ ਗੋਲ ਵੀ ਤੁਹਾਨੂੰ ਆ ਦੇਖੋ ਇਦਾਂ ਦੇ ਮਿਲ ਜੂਗੇ ਵਿੱਚ, ਤੇ ਚਿਪਸ ਵੀ ਤੁਹਾਨੂੰ ਮਿਲ ਜੂਗੇ, ਬੱਚਿਆਂ ਦੇ ਖਾਣ ਵਾਲਾ ਵੀ ਚਿਪਸ ਹੈ ਨਾ, ਇਦਾਂ ਦਾ ਹੈਗਾ ਆ। ਤੇ ਇਹ ਚੋਰ ਦੂਸਰੇ ਉਹ ਸੰਤਰੀ ਪੈਕਟ ਵੀ ਆ ਤੇ ਮਜੈਂਟਾ ਕਲਰ 'ਚ ਪੈਕਟ ਵਾ। ਪੀਲੇ ਹੈਗੇ ਜਿਹੜੇ ਇਹ ਹੈਗੇ ਆ ਚਿਪਸ ਦੇ ਪੈਕਟ ਲੱਗੇ ਹੋਏ, ਜਿਹੜੇ ਪੀਲੇ ਲੱਗੇ ਆ ਚਿਪਸ ਦੇ ਪੈਕਟ ਲੱਗੇ ਹੋਏ, ਜਿਹੜੇ ਸੰਤਰੀ ਲੱਗੇ ਹੋਏ ਆ ਔਰੇਂਜ ਉਹ ਲੱਗੇ ਹੋਏ ਆ, ਔਰੇਂਜ ਵੀ ਲੱਗੇ ਹੋਏ ਆ। ਇਹ ਹੈਗੇ ਗੋਲ ਗੋਲ ਖਾਣ ਵਾਲੇ ਫਨ। ਤੇ ਇਸ ਤਰ੍ਹਾਂ ਦੁਕਾਨ ਬਹੁਤ ਜ਼ਿਆਦਾ ਇਹਨਾਂ ਨੇ ਹੁਣ ਆਹ ਦੇਖੋ ਤੇਲ ਦੀਆਂ ਬੋਤਲਾਂ ਤੁਹਾਨੂੰ ਛੋਟੀਆਂ ਛੋਟੀਆਂ ਵੀ ਜਿਹੜੀਆਂ ਕਿੱਲੋ ਕਿੱਲੋ ਦੋ ਕਿੱਲੋ ਦੇ ਤੇਲ ਦੀਆਂ ਬੋਤਲਾਂ ਵੀ ਤੁਹਾਨੂੰ ਮਿਲ ਜੂਗੇ। ਤੇ ਜੇ ਤੁਸੀਂ ਪੀਪੇ ਲੈਣੇ, ਪੀਪੇ ਵੀ ਲਿਜਾ ਸਕਦੇ ਆ। ਤੇ ਜਿਹੜਾ ਰਾਧੇ ਦਾ ਆ ਤੇ ਤੇਈ ਸੌ ਚਾਲੀ ਰੁਪਏ ਦਾ ਰਾਧੇ ਦਾ, ਰਾਧੇ ਦਾ, ਰਾਧੇ ਕੰਪਨੀ ਆ।
ਤੇਈ ਸੌ ਰਾਧੇ ਦਾ, ਤੇਈ ਸੌ ਚਾਲੀ ਦਾ
ਤੇ ਮਸਟਰਡ ਆਇਲ ਆ, ਰਾਧੇ ਕੰਪਨੀ ਦਾ ਹੈ ਮਸਟਰਡ ਆਇਲ ਤੇਈ ਸੌ ਇਹ ਦੇਖੋ ਲਿਖਿਆ ਹੋਇਆ ਤੇਈ ਸੌ ਚਾਲੀ ਰੁਪਏ ਨਾਲ ਲਿਖਿਆ ਹੋਇਆ ਰੇਟ, ਤੇ ਤੇਈ ਸੌ ਚਾਲੀ ਰੁਪਏ ਰਾਧੇ ਮਸਟਰਡ ਆਇਲ ਲਿਖਿਆ ਹੋਇਆ ਜੀ।
ਤੇਲ ਵਾ।
ਨੂੰ ਜਿਹੜਾ ਸੋਇਆਬੀਨ ਆਇਲ ਵਾ ਰਿਫਾਈਨਡ ਸੁਖਨਾ ਦਾ, ਸੁਖਨਾ ਗੋਲਡ ਦਾ ਅਠਾਰਾਂ ਸੌ ਸੱਠ ਰੁਪਏ ਦਾ ਆ।
ਅਠਾਰਾਂ ਸੌ ਸੱਠ ਦਾ।
ਜਿਹੜਾ ਗਗਨ ਦਾ ਵਾ ਵਨਸਪਤੀ ਆ ਇਹੋ ਨਾ ਗਗਨ ਦੇ ਦਾ ਡਾਲਡਾ ਘਿਓ ਮਿਲਦਾ ਪੰਦਰਾਂ ਲੀਟਰ ਦਾ ਆ, ਤੁਹਾਨੂੰ ਮਿਲ ਜੂਗਾ ਤੇਈ ਸੌ ਚਾਲੀ ਰੁਪਏ ਦਾ। ਇਹ ਦੇਖੋ ਲਿਖਿਆ ਹੋਇਆ ਆ। ਤੇ ਗਗਨ ਜਿਹੜਾ ਆ ਡਾਲਡਾ ਘਿਓ ਆ, ਇਹ ਪੰਦਰਾਂ ਲੀਟਰ ਦਾ ਤੇਈ ਸੌ ਚਾਲੀ ਰੁਪਏ ਦਾ, ਤੇਈ ਸੌ ਚਾਲੀ ਰੁਪਏ ਦਾ। ਜਿਹੜਾ ਹੈਗੀ ਆ ਰਿਫਾਈਨਡ ਦਾ, ਇਹ ਅਠਾਰਾਂ ਸੌ ਸੱਠ ਰੁਪਏ ਦਾ। ਸੁਖਨਾ ਗੋਲਡ ਵਾ ਜਿਹੜਾ ਰਾਧੇ ਦਾ, ਇਹ ਤੇਈ ਸੌ ਚਾਲੀ ਰੁਪਏ ਦਾ ਵੀ। ਇਹ ਰਾਧੇ ਦਾ ਹੈਗਾ ਆ ਉਹ ਤੇਲ, ਸਰ੍ਹੋਂ ਦਾ ਤੇਲ ਮਿਲ ਜੂਗਾ। ਤੇ ਪੀਪੇ ਵੀ ਤੁਹਾਨੂੰ ਮਿਲ ਜੂਗੇ, ਪੈਕਟ ਲੈਣੇ ਆ ਪੈਕਟ, ਬੋਤਲਾਂ ਐਂ ਲੱਗੀਆਂ ਹੋਈਆਂ, ਬੋਤਲਾਂ ਵੀ ਤੁਹਾਨੂੰ ਮਿਲ ਜੂਗੇ, ਪੀਪੇ ਵੀ ਮਿਲ ਜੂਗੇ। ਤੇ ਜੇ ਤੁਸੀਂ ਨਾ ਚਿੱਲੀ ਸੌਸ ਲੈਣਾ ਹੈ, ਸੋਇਆ ਸੌਸ ਲੈਣਾ, ਇਹ ਵੀ ਤੁਹਾਨੂੰ ਬੋਤਲਾਂ ਮਿਲ ਜੂਗੀਆਂ ਜੀ। Chilli sauce, soya sauce, vinegar vinegar ਵੀ ਤੁਹਾਨੂੰ ਮਿਲ ਜੂਗੇ, ਅਚਾਰ ਵੀ ਮਿਲ ਜੂਗੇ, ਜੈਮ ਵੀ ਮਿਲ ਜੂਗੇ, ਮੈਗੀਆਂ ਵੀ ਮਿਲ ਜੂਗੀਆਂ ਜੀ। ਬਾਕੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹਰ ਇੱਕ ਤੱਕ ਪਹੁੰਚਾ ਦਿਓ ਕਿ ਇੰਨਾ ਸਮਾਨ ਕਾਹਤੇ ਸਸਤਾ ਲੱਗਾ ਹੋਇਆ ਹੈ। ਤੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ ਜੀ। ਤੇ ਰਸ਼ ਪੈਣਾ ਸ਼ੁਰੂ ਹੋ ਗਿਆ, ਦੇਖ ਸਕਦੇ ਹਾਂ ਕਾਫੀ ਰਸ਼ ਪਿਆ ਹੈ।